ਤੁਹਾਡਾ ਸਵਾਗਤ ਹੈ। ਇਹ ਖਬਰ
ਇਹਨਾਂ ਢੱਠਿਆਂ ਨੇ, ਪਸ਼ੂਆਂ ਨੇ, ਜਿਹੜੇ ਅਵਾਰਾ ਨੇ, ਬੜੇ ਲੋਕਾਂ ਨੂੰ ਤੰਗ ਕੀਤਾ ਹੈ। ਇਹ ਤਿੰਨ ਜਣੇ ਸੀ, ਜਿਨ੍ਹਾਂ ਚੋਂ ਤਿੰਨਾਂ ਦੇ ਸੱਟਾਂ, ਦੋਵਾਂ ਦੇ ਸੱਟਾਂ ਵੱਜੀਆਂ, ਇੱਕ ਦੀ ਮੌਤ ਹੋ ਚੁੱਕੀ ਹੈ ਗੁਰਵਿੰਦਰ ਬਿੱਲੇ ਦੀ।
ਜਦੋਂ ਉਹਨੇ ਮੋਟਰਸਾਈਕਲ ਉਹਨਾਂ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਅਵਾਰਾ ਪਸ਼ੂਆਂ ਨੇ ਉਹਨਾਂ ਨੂੰ ਆਪਦੀ ਲਪੇਟ 'ਚ ਲੈ ਲਿਆ। ਆਪਦੀ ਲਪੇਟ 'ਚ ਜਦੋਂ ਲੈ ਲਿਆ ਤੇ ਪਸ਼ੂਆਂ ਨੇ ਉਹਨਾਂ 'ਤੇ ਹਮਲਾ ਕਰਤਾ।
ਅਵਾਰਾ ਪਸ਼ੂਆਂ ਨੇ ਸਰਕੂਲਰ ਰੋਡ ਆਪਣਾ ਡੈਂਪ ਬਣਦਾ ਜੀ ਕੂੜੇ ਵਾਲਾ, ਉਹਨਾਂ ਕੋਲੇ ਅਵਾਰਾ ਪਸ਼ੂਆਂ ਨੇ ਨਾ ਉਹਦੀ ਮੌਤ ਦਾ ਕਾਰਨ ਬਣ ਗਿਆ, ਜੋ ਕਿ ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਕਿ ਇੱਥੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary. ਫਰੀਦਕੋਟ ਦੇ ਵਿੱਚ ਅਵਾਰਾ ਗਊਆਂ ਤੇ ਖਾਸ ਕਰਕੇ ਭਿੜਦੇ ਢੱਟਿਆਂ ਨੂੰ ਲੈ ਕੇ ਅਸੀਂ ਕਈ ਵਾਰ Punjab Diary ਤੇ ਖਬਰ ਦਿੱਤੀ ਹੈ ਤੇ ਉਸ ਥੱਲੇ ਆਉਂਦੀਆਂ ਗਊ ਭਗਤਾਂ ਦੀਆਂ ਟਿੱਪਣੀਆਂ ਵੀ ਬਰਦਾਸ਼ਤ ਕੀਤੀਆਂ, ਪਰ ਇਸ ਵਾਰ ਕੁਝ ਅਜਿਹਾ ਹੋ ਗਿਆ ਜਿਹੜਾ ਅਸਹਿ ਆ। ਅੰਬੇਦਕਰ ਨਗਰ ਨਿਵਾਸੀ ਗੁਰਵਿੰਦਰ ਸਿੰਘ ਬਿੱਲਾ, ਜਿਹੜਾ ਆਪਣੇ ਦੋ ਹੋਰ ਸਾਥੀਆਂ ਸਮੇਤ ਮੋਟਰਸਾਈਕਲ ਤੇ ਰਾਤ 10:30 ਵਜੇ ਦੇ ਕਰੀਬ ਸਰਕੂਲਰ ਰੋਡ ਤੇ ਜਾ ਰਿਹਾ ਸੀ, ਨਿਊ ਮਾਡਲ ਸਕੂਲ ਤੋਂ ਅੱਗੇ ਡੰਪ ਦੇ ਕੋਲ ਦੋ ਲੜਦੇ ਢੱਟਿਆਂ ਦੀ ਚਪੇਟ ਵਿੱਚ ਆ ਗਿਆ। ਉਸ ਦੀ ਮੌਤ ਹੋ ਗਈ ਤੇ ਉਸ ਦੇ ਨਾਲ ਦੇ ਦੋ ਸਾਥੀ ਜ਼ਖਮੀ ਹੋ ਗਏ, ਜਿਹੜੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਆ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਗੁਰਵਿੰਦਰ ਬਿੱਲਾ ਦੇ ਪਿਤਾ ਦੀ ਵੀ ਮੌਤ ਹੋ ਚੁੱਕੀ ਆ ਤੇ ਪਰਿਵਾਰ ਦਾ ਇਹ ਕੱਲਾ ਕੱਲਾ ਹੀ ਕਮਾਉਣ ਵਾਲਾ ਸੀ ਤੇ ਇਸ ਦਾ ਇੱਕ ਛੋਟਾ ਬੇਟਾ ਹੈ। ਅੰਬੇਦਕਰ ਨਗਰ ਦੇ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋਏ ਮੁਹੱਲਾ ਨਿਵਾਸੀਆਂ ਨੇ ਨਗਰ ਕੌਂਸਲ, ਪ੍ਰਸ਼ਾਸਨ ਤੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਤੁਰੰਤ ਫਰੀਦਕੋਟ ਵਿੱਚੋਂ ਗਊਆਂ ਤੋਂ ਉਹਨਾਂ ਨੂੰ, ਅਵਾਰਾ ਗਊਆਂ ਤੋਂ, ਅਵਾਰਾ ਢੱਟਿਆਂ ਤੋਂ ਉਹਨਾਂ ਨੂੰ ਨਿਜਾਤ ਦਿਵਾਈ ਜਾਵੇ ਤਾਂ ਕਿ ਕੋਈ ਫਿਰ ਇਸ ਤਰ੍ਹਾਂ ਦਾ ਅਸਹਿ ਹਾਦਸਾ ਨਾ ਵਾਪਰ ਸਕੇ। ਜ਼ਿਕਰਯੋਗ ਹੈ ਕਿ ਪ੍ਰਸ਼ਾਸਨ ਹਮੇਸ਼ਾ ਹੀ ਇਸ ਤਰ੍ਹਾਂ ਦੀਆਂ ਵੱਡੀਆਂ ਘਟਨਾਵਾਂ, ਅਸਹਿ ਘਟਨਾਵਾਂ ਹੋਣ ਤੋਂ ਬਾਅਦ ਹੀ ਜਾਗਦਾ ਤੇ ਬਾਅਦ ਦੇ ਵਿੱਚ ਹੀ ਇਹਨਾਂ ਪਸ਼ੂਆਂ ਨੂੰ, ਅਵਾਰਾ ਪਸ਼ੂਆਂ ਨੂੰ ਫੜ ਕੇ ਗਊਸ਼ਾਲਾਵਾਂ ਵਿੱਚ ਭੇਜਦਾ। ਹਾਲਾਂਕਿ ਬਾਬਾ ਫਰੀਦ ਦੇ ਮੇਲੇ ਤੋਂ ਪਹਿਲਾਂ ਇਹਨਾਂ ਨੂੰ ਫੜਨ ਦੀ ਕਾਰਵਾਈ ਹੋਈ ਸੀ ਤੇ ਟੈਂਡਰ ਵੀ ਲੱਗ ਚੁੱਕਿਆ, ਪਰ ਹਾਲੇ ਤੱਕ ਸ਼ਹਿਰ ਨੂੰ ਇਹਨਾਂ ਗਊਆਂ ਤੋਂ ਮੁਕਤ ਨਹੀਂ ਕੀਤਾ ਜਾ ਸਕਿਆ।
ਰਾਤ ਨੂੰ 9 ਵਜੇ, 9:30 ਦਾ ਟਾਈਮ ਸੀ। ਗੁਰਵਿੰਦਰ ਬਿੱਲਾ, ਜੋ ਕਿ ਅੰਬੇਦਕਰ ਨਗਰ ਵਿੱਚ ਰਹਿੰਦੇ ਨੇ, ਖੋਖਰਾਂ ਦੇ ਮੁਹੱਲੇ ਦੇ ਸਕੂਲ ਰੋਡ ਤੇ ਜਿਹੜੇ ਆਪਣੇ ਅਵਾਰਾ ਪਸ਼ੂ ਢੱਠੇ ਫਿਰਦੇ ਆ, ਇਹਨਾਂ ਦੀ ਲਪੇਟ ਵਿੱਚ ਆ ਗਿਆ। ਇਹਨਾਂ ਢੱਠਿਆਂ ਨੇ, ਪਸ਼ੂਆਂ ਨੇ, ਜਿਹੜੇ ਅਵਾਰਾ ਨੇ, ਬੜੇ ਲੋਕਾਂ ਨੂੰ ਤੰਗ ਕੀਤਾ ਹੈ। ਇਹ ਤਿੰਨ ਜਣੇ ਸੀ, ਜਿਨ੍ਹਾਂ ਚੋਂ ਤਿੰਨਾਂ ਦੇ ਸੱਟਾਂ, ਦੋਵਾਂ ਦੇ ਸੱਟਾਂ ਵੱਜੀਆਂ, ਇੱਕ ਦੀ ਮੌਤ ਹੋ ਚੁੱਕੀ ਹੈ ਗੁਰਵਿੰਦਰ ਬਿੱਲੇ ਦੀ। ਮੇਰੀ ਬੇਨਤੀ ਹੈ ਸਾਰੇ ਮੁਹੱਲਾ ਇਲਾਕਾ ਨੂੰ, ਜਿਹੜੇ ਆਪਣੇ ਆਹ ਨਗਰ ਕੌਂਸਲ ਮਹਿਕਮਾ ਹੈਗਾ, ਇਹਨਾਂ ਨੂੰ ਇਹਨਾਂ ਪਸ਼ੂਆਂ ਤੇ ਨੱਥ ਪਾਉਣੀ ਚਾਹੀਦੀ ਆ ਤਾਂ ਕਿ ਇਹ ਘਟਨਾ ਹੋਰ ਅੱਗੇ ਨਾ ਵਾਪਰੇ। ਤੇ ਪਿਛਲੇ ਸਮੇਂ 'ਚ ਇਹ ਘਟਨਾ ਕਾਫੀ ਵਾਪਰ ਚੁੱਕੀ ਆ, ਪਰਿਵਾਰਾਂ ਦੇ ਪਰਿਵਾਰ ਉੱਡੇ ਖਤਮ ਹੋ ਗਏ ਆ, ਪਰ ਅੱਜ ਨਗਰ ਕੌਂਸਲ ਇਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ। ਪਰ ਪਸ਼ੂ ਜਿਹੜੇ ਇਹ ਗਲੀਆਂ 'ਚ ਅਵਾਰਾ ਫਿਰਦੇ ਆ, ਗਰੀਬ ਪਰਿਵਾਰ ਹੈ ਇਹ, ਜਿਹਨਾਂ ਦੇ ਛੋਟੇ ਛੋਟੇ ਬੱਚੇ ਆ, ਪਰ 1 ਸਾਲ ਦਾ ਬੇਟਾ।
ਕੱਲ ਰਾਤ ਲਗਭਗ 10 ਕੁ ਦਾ ਟਾਈਮ ਸੀਗਾ। ਮੇਰੀ ਵਾਰਡ ਦਾ ਲੜਕਾ ਸੀਗਾ ਇੱਕ ਗੁਰਵਿੰਦਰ ਸਿੰਘ ਉਰਫ ਬਿੱਲਾ। ਉਹ ਜਦੋਂ ਆਪਦੇ ਘਰ ਤੋਂ ਕਿਸੇ ਜ਼ਰੂਰੀ ਕੰਮ ਲਈ, ਕਿਤੇ ਫੰਕਸ਼ਨ ਸੀਗਾ ਉਹਨਾਂ ਦੇ ਰਿਸ਼ਤੇਦਾਰੀ ਤੋਂ, ਉੱਥੇ ਜਾ ਰਿਹਾ ਸੀਗਾ। ਲਗਭਗ 10:30 ਵਜੇ ਦਾ ਟਾਈਮ ਸੀਗਾ। ਅੱਗੇ ਜਦੋਂ ਜਾ ਰਿਹਾ ਸੀਗਾ ਤਾਂ ਜਿਹੜੇ ਅੱਜ ਕੱਲ੍ਹ ਆਪਾਂ ਆਮ ਹੀ ਸੜਕਾਂ 'ਤੇ ਦੇਖਦੇ ਹਾਂ ਅਵਾਰਾ ਪਸ਼ੂ, ਅਵਾਰਾ ਪਸ਼ੂ ਆਪਸ ਵਿੱਚ ਭਿੜ ਰਹੇ ਸੀਗੇ। ਜਦੋਂ ਉਹਨੇ ਮੋਟਰਸਾਈਕਲ ਉਹਨਾਂ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਅਵਾਰਾ ਪਸ਼ੂਆਂ ਨੇ ਉਹਨਾਂ ਨੂੰ ਆਪਦੀ ਲਪੇਟ 'ਚ ਲੈ ਲਿਆ। ਆਪਦੀ ਲਪੇਟ 'ਚ ਜਦੋਂ ਲੈ ਲਿਆ ਤੇ ਪਸ਼ੂਆਂ ਨੇ ਉਹਨਾਂ 'ਤੇ ਹਮਲਾ ਕਰਤਾ। ਹਮਲਾ ਕਰਨ ਨਾਲ ਉਹਦੀ ਮੌਕੇ 'ਤੇ ਡੈਥ ਹੋ ਗਈ। ਮੈਨੂੰ ਇੰਨਾ ਕੁ ਪਤਾ ਵੀ ਘਰ 'ਚੋਂ ਉਹਨਾਂ ਦੀ ਕਮਾਈ ਦਾ ਕੋਈ ਵੀ ਸਾਧਨ ਨਹੀਂ ਹੈਗਾ। ਉਹਦੇ ਫਾਦਰ ਦੀ ਡੈਥ ਹੋਈ ਆ ਅੱਜ ਤੋਂ 3-4 ਸਾਲ ਪਹਿਲਾਂ ਉਹਦਾ ਫਾਦਰ ਸੀਗਾ। ਇੱਕ ਉਹਦਾ ਲੜਕਾ ਹੈਗਾ, ਮੁੰਡੇ ਦੀ ਸ਼ਾਦੀ ਹੋਈ ਆ, ਸਾਲ ਕੁ ਪਹਿਲਾਂ ਸ਼ਾਦੀ ਹੋਈ ਸੀ। ਇੱਕ ਮੇਰਾ ਖਿਆਲ 8-9 ਮਹੀਨਿਆਂ ਦਾ ਉਹਨਾਂ ਦਾ ਬੇਟਾ ਹੈ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਉਸ ਪਰਿਵਾਰ ਨੂੰ ਆਰਥਿਕ ਪੱਖੋਂ ਮਾਲੀ ਮਦਦ ਕੀਤੀ ਜਾਵੇ, ਸਹਾਇਤਾ ਕੀਤੀ ਜਾਵੇ। ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਜੀ। ਜਿਹੜੇ ਅੱਜ ਕੱਲ੍ਹ ਅਵਾਰਾ ਪਸ਼ੂ ਹੈ, ਇਸ ਤੋਂ ਪਹਿਲਾਂ ਅਨੇਕਾਂ ਇਸ ਪ੍ਰਕਾਰ ਦੀਆਂ ਘਟਨਾਵਾਂ ਹੋ ਚੁੱਕੀਆਂ। ਹਰ ਰੋਜ਼ ਦੋ ਚਾਰ ਘਟਨਾਵਾਂ ਡੇਲੀ ਵਾਪਰਦੀਆਂ।
ਗੁਰਵਿੰਦਰ ਸਿੰਘ ਜੋ ਕਿ ਸਾਡਾ ਫਰੈਂਡ ਸਰਕਲ ਸੀਗਾ ਜੀ, ਤੇ ਰਾਤੀ ਉਹਦੀ ਡੈਥ ਹੋ ਚੁੱਕੀ ਆ। ਤੇ ਡੈਥ ਦਾ ਕਾਰਨ ਇਹ ਹੈ ਕਿ ਰਾਤੀ ਉਹ ਆ ਰਿਹਾ ਸੀਗਾ, ਰਸਤੇ ਦੇ ਵਿੱਚ ਉਹਨੂੰ ਪਸ਼ੂ ਜਾਨਵਰ ਮਿਲ ਗਏ ਤੇ ਅਵਾਰੇ ਢੱਠੇ।
ਅਵਾਰਾ ਢੱਠਾ।
ਇਹਨਾਂ ਨੂੰ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਹੈ ਵੀ ਇਹਨਾਂ ਨੂੰ ਸਹੀ ਤਰੀਕੇ ਨਾਲ ਸਹੀ ਟਿਕਾਣੇ 'ਤੇ ਰੱਖਿਆ ਜਾਵੇ ਤੇ ਕਿਸੇ ਹੋਰ ਨਾਲ ਇੱਦਾਂ ਦੀ ਘਟਨਾ ਨਾ ਵਾਪਰੇ।
ਦੇਖੋ ਜੀ, ਜੋ ਕਿ ਗੁਰਵਿੰਦਰ ਬਿੱਲਾ ਜੀ ਠੀਕ ਆ, ਜੋ ਮੇਰਾ ਚਾਚਾ ਜੀ ਦਾ ਲੜਕਾ ਸੀਗਾ, ਰਾਤੀ ਕਿਸੇ ਕੰਮ ਕਰਕੇ ਜ਼ਰੂਰੀ ਜਾ ਰਿਹਾ ਸੀਗਾ। ਉਹਨਾਂ ਦੀ ਇੱਕ ਅਵਾਰਾ ਪਸ਼ੂਆਂ ਨੇ ਸਰਕੂਲਰ ਰੋਡ ਆਪਣਾ ਡੈਂਪ ਬੰਦ ਆ ਜੀ ਕੂੜੇ ਵਾਲਾ, ਉਹਨਾਂ ਕੋਲੇ ਅਵਾਰਾ ਪਸ਼ੂਆਂ ਨੇ ਨਾ ਉਹਦੀ ਮੌਤ ਦਾ ਕਾਰਨ ਬਣ ਗਿਆ, ਜੋ ਕਿ ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਕਿ ਇੱਥੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਇਹਨਾਂ ਢੱਠਿਆਂ ਨੇ, ਪਸ਼ੂਆਂ ਨੇ, ਜਿਹੜੇ ਅਵਾਰਾ ਨੇ, ਬੜੇ ਲੋਕਾਂ ਨੂੰ ਤੰਗ ਕੀਤਾ ਹੈ। ਇਹ ਤਿੰਨ ਜਣੇ ਸੀ, ਜਿਨ੍ਹਾਂ ਚੋਂ ਤਿੰਨਾਂ ਦੇ ਸੱਟਾਂ, ਦੋਵਾਂ ਦੇ ਸੱਟਾਂ ਵੱਜੀਆਂ, ਇੱਕ ਦੀ ਮੌਤ ਹੋ ਚੁੱਕੀ ਹੈ ਗੁਰਵਿੰਦਰ ਬਿੱਲੇ ਦੀ।
ਜਦੋਂ ਉਹਨੇ ਮੋਟਰਸਾਈਕਲ ਉਹਨਾਂ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਅਵਾਰਾ ਪਸ਼ੂਆਂ ਨੇ ਉਹਨਾਂ ਨੂੰ ਆਪਦੀ ਲਪੇਟ 'ਚ ਲੈ